ਬਾਂਸ ਹੁੰਦਾ ਨਾ, ਬਾਂਸ ਜਿਹਨੂੰ ਦਾਵਾ ਅਗਨੀ ਕਹਿੰਦੇ ਆ ਆਪਾਂ, ਜੰਗਲ ਦੀ ਅੱਗ। ਉਹ ਜਿਹੜੀ ਅਗਨੀ ਕਿੱਦਾਂ ਜੰਗਲ ਨੂੰ ਅੱਗ ਲੱਗਦੀ? ਬਾਂਸ ਹੁੰਦਾ ਜਦੋਂ ਆਪਸ ਵਿੱਚ ਟਕਰਾਉਂਦੇ ਆ, ਆਪ ਤਾਂ ਸੜਦੇ ਹੀ ਸੜਦੇ ਆ, ਪੂਰੇ ਜੰਗਲ ਨੂੰ ਸਾੜ ਦਿੰਦੇ ਆ। ਹੁਣ ਉਹ ਬਾਂਸ ਟਕਰਾਉਂਦੇ ਆ ਤੇ ਉਹਨਾਂ ਚੋਂ ਅੱਗ ਕਿਉਂ ਪੈਦਾ ਹੁੰਦੀ? ਕਿਉਂਕਿ ਅੰਦਰੋਂ ਖਾਲੀ ਹੁੰਦੇ ਨੇ, ਉਹ ਅੰਦਰੋਂ ਖਾਲੀ ਹੁੰਦੇ ਆ, ਟਕਰਾਉਂਦੇ ਆ ਤੇ ਅਗਨੀ ਪੈਦਾ ਹੁੰਦੀ ਆ। ਕਿੰਨਾ ਕੁਝ ਆਪ ਤਾਂ ਸੜ ਗਏ, ਨਾਲ ਕਿੰਨਾ ਕੁਝ ਸਾੜਤਾ। ਜਿਨ੍ਹਾਂ ਦੇ ਭਾਂਡੇ ਅੰਦਰੋਂ ਨਾਮ ਰਸ ਨਾਲ ਖਾਲੀ ਹੁੰਦੇ ਆ, ਉਹਨਾਂ ਅੰਦਰ ਨਫ਼ਰਤ ਦੀ ਅੱਗ ਬਲਦੀ ਹੈ। ਉਹ ਫਿਰ ਆਪ ਵੀ ਸੜਦੇ ਆ ਤੇ ਹੋਰਾਂ ਨੂੰ ਵੀ ਸਾੜਦੇ ਆ। ਜਿਨ੍ਹਾਂ ਅੰਦਰ ਨਾਮ ਦਾ ਰਸ ਭਰਿਆ ਹੁੰਦਾ ਨਾ, ਉਹਨਾਂ ਅੰਦਰ ਕਦੇ ਈਰਖਾ ਦੀ ਅਗਨੀ ਪੈਦਾ ਨਹੀਂ ਹੁੰਦੀ। ਉਹ ਕਦੇ ਨਹੀਂ ਅੰਦਰੋਂ ਤਪਦੇ, ਕਦੇ ਨਫ਼ਰਤ ਨਹੀਂ ਉਹਨਾਂ ਦੇ ਅੰਦਰ ਜਿਹੜੀ ਆ ਉਹ ਅੱਗ ਬਲਦੀ, ਜਿਨ੍ਹਾਂ ਦੇ ਅੰਦਰ ਨਾਮ ਰਸ ਨਾਲ ਭਾਂਡੇ ਭਰੇ ਹੁੰਦੇ ਆ। ਪਰ ਜਿਨ੍ਹਾਂ ਦਾ ਭਾਂਡਾ ਖਾਲੀ ਹੋਵੇ, ਜੀਉ ਤਪਤ ਹੈ ਬਾਰੋ ਬਾਰ, ਤਪ ਥਪ ਖਪੈ ਬਹੁਤ, ਉਹ ਤਪਦੇ ਹੁੰਦੇ ਅੰਦਰ। ਜੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਤੇ ਕਿਹਨਾਂ ਨੇ ਬਿਠਾਇਆ? ਜਿਹੜੇ ਆਪ ਅੰਦਰੋਂ ਤਪੇ ਹੋਏ ਨੇ। ਕਿੰਨਾ ਚੰਦੂ ਤਪਿਆ ਪਿਆ, ਈਰਖਾ ਹੀ ਸੀ ਨਾ ਅੰਦਰ, ਨਫ਼ਰਤ ਸੀ। ਤੇ ਜਿਨ੍ਹਾਂ ਅੰਦਰ ਈਰਖਾ ਹੁੰਦੀ ਹੈ, ਉਹ ਆਪਣੇ ਅੰਦਰ ਨਹੀਂ ਦੇਖਦੇ ਵੀ ਮੇਰਾ ਜੀਵਨ ਕੈਸਾ ਹੈ, ਮੇਰਾ ਆਚਰਣ ਕੈਸਾ ਹੈ, ਮੇਰਾ ਕਰਮ ਉਹ ਆਪਣਾ ਨਹੀਂ ਅੰਦਰ ਦੇਖਦੇ ਵੀ, ਉਹ ਦੂਸਰਿਆਂ ਵੱਲ ਦੇਖਦੇ ਆ ਵੀ ਇਹਨੇ ਇਸ ਤਰ੍ਹਾਂ ਕਿਉਂ ਕੀਤਾ। ਪਰ ਇਹ ਤਾਂ ਦੇਖਿਆ ਨਹੀਂ ਵੀ ਈਰਖਾ ਦੀ ਅਗਨੀ ਤਾਂ ਮੇਰੇ ਅੰਦਰ ਹੈ। ਇਸ ਲਈ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤਤੀ ਤਵੀ ਤੇ ਬਿਠਾਇਆ, ਉਬਲਦਾ ਹੋਇਆ ਉਹ ਪਾਣੀ ਜਿਹਦੇ ਵਿੱਚ ਬਿਠਾਇਆ, ਸੜਦੀ ਰੇਤਾ ਸੀ ਚ, ਉਹ ਤਪੇ ਹੋਏ ਨੇ ਅੰਦਰੋਂ, ਉਹ ਤਪਾਉਣਾ ਚਾਹੁੰਦੇ ਆ ਮਹਾਰਾਜ ਨੂੰ। ਇਸ ਵਾਸਤੇ ਗੁਰੂ ਮਹਾਰਾਜ ਵੀ ਮੁਸਕਰਾ ਕੇ ਤੱਤੀ ਤਵੀ ਤੇ ਬੈਠ ਕੇ ਕਹਿੰਦੇ, ਅਸੀਂ ਤੁਹਾਡੀ ਵੀ ਤਪਸ਼ ਦੀ ਹੱਦ ਦੇਖਣੀ ਹੈ ਤੇ ਆਪਣੇ ਅੰਦਰ ਦੀ ਵੀ ਅਸੀਂ ਸ਼ਾਂਤੀ ਤੇ ਠੰਡਕ ਦੀ ਹੱਦ ਦੇਖਣੀ ਹੈ। ਤੁਸੀਂ ਕਿੰਨਾ ਕੁ ਤਪਾ ਸਕਦੇ ਹੋ, ਤਪਾਓ। ਜਿੰਨੀ ਅਗਨੀ ਤੇਜ਼ ਕਰਕੇ ਇਹਨੂੰ ਤਪਾ ਸਕਦੇ ਹੋ, ਤਪਾ ਲਓ। ਅਸੀਂ ਤੁਹਾਡੇ ਤਪਤ ਜਿਹੜੀ ਅੰਦਰ ਦੀ ਤਪਸ਼ ਹੈ ਨਾ, ਉਹਦਾ ਸੇਕ ਦੇਖਣਾ ਵੀ ਕਿੰਨਾ ਕੁ ਹੈ, ਤੇ ਜਿਹੜੀ ਸਾਡੇ ਅੰਦਰ ਠੰਡ ਵਰਤਦੀ ਹੈ, ਅਸੀਂ ਉਹਦੇ ਠੰਡਕ ਦਾ ਅੰਦਰ ਅਸੀਂ ਉਹ ਦੇਖਣਾ ਸੁਭਾਅ ਵੀ ਇਹ ਤੱਤੀ ਤਵੀ ਡੁਲਾਉਂਦੀ ਹੈ ਕਿ ਅੰਦਰ ਦੀ ਠੰਡਕ ਅੰਦਰ ਨੂੰ ਟਿਕਾਉਂਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ।